ਆਪਾਂ ਨੂੰ ਕਹਿਣ ਦੀ ਲੋੜ ਨਹੀਂ ਪੈਣੀ ਕਿ ਵੀ ਤੁਹਾਡੇ ਨੰਬਰ ਕਿੰਨੇ ਹੈ, ਤੁਹਾਡਾ ਸਟੇਟਸ ਕੀ ਹੈ, ਤੁਹਾਡਾ ਸਿੰਬਲ ਕੀ ਹੈ, ਕਹਿਣ ਦੀ ਲੋੜ ਨਹੀਂ ਪੈਣੀ। ਸਰਦਾਰ ਗੁਰਜੰਟ ਸਿੰਘ। ਸਾਰੇ ਮੈਂਬਰਾਂ ਕੋਲੇ ਕਿ ਵੀ ਇਹ ਮੈਨੂੰ ਹੁਣ ਕੁਝ ਸਮੇਂ ਵਿੱਚ ਮੈਨੂੰ ਤੇ ਪੰਜਾਬ ਪ੍ਰਧਾਨ ਜੀ ਨੂੰ ਵੀ ਸਾਨੂੰ ਇਹ ਮੈਸੇਜ ਆਉਣਾ ਚਾਹੀਦਾ ਕਿ ਵੀ ਉਹ ਕਲਪ ਰਿਹਾ ਕਿ ਵੀ ਮੈਂ ਪੰਗਾ ਕਿਵੇਂ ਤੇ ਕਿਉਂ ਲੈ ਲਿਆ ਤੇ ਕਿਹਦੇ ਨਾਲ ਲੈ ਲਿਆ। ਠੀਕ ਹੈ ਜੀ।
ਸਾਰੇ ਸਵਰਨਕਾਰ ਵੀਰਾਂ ਨੂੰ ਔਰ ਮੇਰੇ ਸਾਰੇ ਪ੍ਰਧਾਨ ਜੀਆਂ ਨੂੰ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਜੀ। ਔਰ ਅਸੀਂ ਸਾਰਿਆਂ ਨੇ ਮਿਲ ਕੇ, ਬਾਜ਼ਾਰ ਵਾਲਿਆਂ ਨੇ, ਸਾਰੇ ਸ਼ਹਿਰ ਵਾਲਿਆਂ ਨੇ ਮਿਲ ਕੇ ਇਹ ਫੈਸਲਾ ਕੀਤਾ ਹੈ ਕਿ ਸਰਦਾਰ ਗੁਰਮੀਤ ਸਿੰਘ ਖੁਰਮੀ ਨੂੰ ਪ੍ਰਧਾਨ ਬਣਾਉਣਾ ਹੈ। ਤੇ ਤੁਹਾਡੀ ਕੀ ਸਹਿਮਤੀ ਹੈ? ਤੁਸੀਂ ਸਾਰੇ ਵੀਰਾਂ ਨੇ ਮੇਰਾ ਤਾੜੀਆਂ ਮਾਰ ਕੇ ਦੱਸੋ।
ਤੁਸੀਂ ਵੀ ਮੰਨਦੇ ਹੋ ਇਸ ਗੱਲ ਨੂੰ? ਇਸ ਗੱਲ ਨੂੰ ਤੁਸੀਂ ਮੰਨਦੇ ਹੋ? ਇੱਕ ਕਿਸੇ ਦੇ ਘਰੇ ਆ ਕੇ ਭੀਖ ਮੰਗ ਕੇ ਪ੍ਰਧਾਨ ਬਣ ਗਿਆ ਹੋਣਾ, ਇੱਕ ਇੱਥੇ ਆਪਦੇ ਘਰੇ ਬੈਠੇ ਪਹੁੰਚ ਕੇ ਬਰਾਦਰੀ ਦੇ ਵਿੱਚ ਤਾਜਪੋਸ਼ੀ ਹੋਈ ਹੈ, ਜਿਹਦੇ ਵਿੱਚ ਚਲੋ ਮੈਂ ਤਾਂ ਛੋਟਾ ਜਿਹਾ ਪੱਪੂ ਹੈ, ਨਿੱਕਾ ਨਾਮ ਮੇਰਾ ਪੱਪੂ, ਤੇ ਸਾਡੇ ਸਟੇਟ ਪ੍ਰਧਾਨ ਸਾਹਿਬ ਕਰਤਾਰ ਸਿੰਘ ਜੀ ਜੌੜਾ ਜੀ, ਸਟੇਟ ਪ੍ਰੈਜ਼ੀਡੈਂਟ ਖੁਦ ਆਏ ਨੇ, ਆਪਣਾ ਕੀਮਤੀ ਸਮਾਂ ਕੱਢ ਕੇ ਆਪਣੀ ਕੈਬਨਿਟ ਦੇ ਨਾਲ ਪੰਜ ਮੈਂਬਰ ਲੈ ਕੇ ਆਏ ਨੇ। ਤੇ ਕਿੰਨੀ ਮਜ਼ੇ ਵਾਲੀ ਗੱਲ ਹੈ ਤਾਜਪੋਸ਼ੀ ਦਾ। ਵਾਹਿਗੁਰੂ ਜੀ ਕੀ ਫਤਿਹ। ਸਾਡਾ ਪ੍ਰਧਾਨ ਗੁਰਪ੍ਰੀਤ ਸਿੰਘ ਖੁਰਮੀ, ਸਾਡਾ ਸ਼ਹਿਰ ਦਾ ਪ੍ਰਧਾਨ, ਸਵਰਨਕਾਰ ਸੰਘ ਦਾ ਪ੍ਰਧਾਨ ਗੁਰਪ੍ਰੀਤ ਸਿੰਘ ਖੁਰਮੀ।
ਸਤਿ ਸ੍ਰੀ ਅਕਾਲ।
ਖੁਰਮੀ ਸਾਹਿਬ, ਬਹੁਤ ਬਹੁਤ ਵਧਾਈਆਂ ਤੁਹਾਡੇ ਸੁਪੁੱਤਰ ਨੂੰ।
ਸਰਦਾਰ ਗੁਰਮੀਤ ਸਿੰਘ ਖੁਰਮੀ, ਪ੍ਰੈਜ਼ੀਡੈਂਟ ਸਵਰਨਕਾਰ ਸੰਘ ਫਰੀਦਕੋਟ।
ਸੰਘ ਦੇ ਅਹੁਦੇਦਾਰ ਸਾਹਿਬਾਨ, ਫਰੀਦਕੋਟ ਨਿਵਾਸੀ ਸਾਰੇ ਵੀਰੋ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਸੁਭਾਗਾ ਦਿਨ ਹੈ, ਕਿਉਂਕਿ ਕੋਈ ਵੀ ਸੰਸਥਾ ਜਿਹੜੀ ਉਹ ਸਰਬਸੰਮਤੀ ਦੇ ਨਾਲ ਚੋਣਾਂ ਕਰੇ, ਆਪਣੇ ਵਿੱਚੋਂ ਆਪਣੇ ਲੀਡਰ ਪੈਦਾ ਕਰੇ, ਇਹੀ ਸਾਡਾ ਸੰਵਿਧਾਨ ਸਾਨੂੰ ਸਿਖਾਉਂਦਾ ਹੈ। ਸੋ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ ਕਿ ਚਾਹੇ ਅੱਜ ਵੱਖ-ਵੱਖ ਵਰਗਾਂ ਦੇ ਵਿੱਚ, ਵੱਖ-ਵੱਖ ਭਾਗਾਂ 'ਚ ਲੋਕ ਵੰਡੇ ਹੋਏ ਹੈ, ਪਰ ਸਵਰਨਕਾਰ ਸੰਘ ਫਰੀਦਕੋਟ ਦੇ ਜਿੰਨੇ ਵੀ ਤੁਸੀਂ ਵੀਰ ਹੋ, ਸਾਰਿਆਂ ਨੇ ਸਰਬਸੰਮਤੀ ਦੇ ਨਾਲ ਇੱਕ ਨੌਜਵਾਨ ਨੂੰ, ਗੁਰਪ੍ਰੀਤ ਖੁਰਮੀ ਨੂੰ ਆਪਣਾ ਨੇਤਾ ਚੁਣਿਆ, ਕਿਉਂਕਿ ਛੋਟਿਆਂ ਤੋਂ ਵੱਡਿਆਂ ਹੌਲੀ ਹੌਲੀ ਅੱਜ ਸ਼ਹਿਰ ਹੈ, ਕੱਲ੍ਹ ਪਰਮਾਤਮਾ ਕਿਰਪਾ ਕਰੇ ਜ਼ਿਲ੍ਹਾ, ਫਿਰ ਪੰਜਾਬ ਤੱਕ, ਜਿੱਥੋਂ ਤੱਕ ਵੀ ਸਾਡੇ ਸੰਘ ਦੇ ਜਿੱਥੇ ਜਿੱਥੇ ਸਾਡੀਆਂ ਬ੍ਰਾਂਚਾਂ, ਉੱਥੇ ਤੱਕ ਨੌਜਵਾਨ ਪਹੁੰਚੇ। ਸੋ ਮੈਂ ਵਧਾਈ ਦੇਣੀ ਚਾਹੁੰਦਾ, ਪਰ ਮੈਂ ਬੇਨਤੀ ਵੀ ਕਰਦਾ, ਕਿਉਂਕਿ ਜ਼ਿੰਮੇਵਾਰੀ ਹੁੰਦੀ ਹੈ, ਇਹ ਅਹੁਦੇ ਜਿਹੜੇ ਇਹ ਜ਼ਿੰਮੇਵਾਰੀਆਂ ਹੁੰਦੀਆਂ। ਬਹੁਤੀ ਵਾਰੀ ਜਿਵੇਂ ਤੁਸੀਂ ਪਹਿਲਾਂ ਪ੍ਰਧਾਨ ਜੀ ਗੱਲ ਕਰ ਰਹੇ ਸੀ, ਮੈਂ ਉਸ ਗੱਲ 'ਤੇ ਨਹੀਂ ਪੈਂਦਾ। ਮਨੁੱਖ ਨੂੰ ਅਹੁਦੇ ਵੱਡਾ ਨਹੀਂ ਕਰਦੇ, ਮਨੁੱਖ ਅਹੁਦਿਆਂ ਨੂੰ ਵੱਡਾ ਕਰਦਾ। ਜੇਕਰ ਤੁਸੀਂ ਅਹੁਦੇ ਤੇ ਬੈਠ ਕੇ ਕੰਮ ਕਰਦੇ ਆ ਤਾਂ ਉਹ ਵੱਡਾ ਕਰਦਾ ਹੈ। ਜੇਕਰ ਅਹੁਦੇ ਤੇ ਬੈਠ ਕੇ ਕੋਈ ਕੰਮ ਨਹੀਂ ਕਰਦਾ ਤਾਂ ਉਹ ਮਨੁੱਖ ਛੋਟਾ ਹੁੰਦਾ। ਸੋ ਇਸ ਵਾਸਤੇ ਆਪਾਂ ਸਾਰਿਆਂ ਨੇ ਤਕੜੇ ਹੋਣਾ, ਇਸ ਜ਼ਿੰਮੇਵਾਰੀ ਨੂੰ ਨਿਭਾਉਣਾ ਹੈ, ਆਪਣੇ ਭਾਈਚਾਰੇ ਦੀਆਂ ਜਿਹੜੀਆਂ ਸਮੱਸਿਆਵਾਂ, ਕਿਉਂਕਿ ਤੁਸੀਂ ਉਹਨਾਂ ਦੇ ਨੇਤਾ ਹੋ। ਹਰ ਬੰਦਾ ਆਪਣੀ ਜਿਹੜੀ ਹੈ ਉਹ ਮਜਬੂਰੀ ਨੂੰ ਜਾਂ ਆਪਣੇ ਦੁੱਖ ਤਕਲੀਫ ਨੂੰ ਲੈ ਕੇ ਨਹੀਂ ਜਾ ਸਕਦਾ। ਤੁਸੀਂ ਉਹਨਾਂ ਦੀ ਅਗਵਾਈ ਕਰਨੀ ਹਰ ਇੱਕ ਬੰਦੇ ਦੀ, ਚਾਹੇ ਉਹ ਦੁਕਾਨਦਾਰ ਨੇ, ਚਾਹੇ ਸਾਡੇ ਦੁਕਾਨਾਂ ਤੇ ਕੰਮ ਕਰਨ ਵਾਲੇ ਵੀਰ ਹੈ, ਸੋ ਉਹ ਸਾਰੀਆਂ ਸਮੱਸਿਆਵਾਂ ਤੁਸੀਂ ਸਰਕਾਰ ਦੇ ਧਿਆਨ 'ਚ ਲੈ ਕੇ ਆਉਣੀ, ਆਪਾਂ ਰਲ ਮਿਲ ਕੇ ਹੱਲ ਕਰਾਂਗੇ। ਫਿਰ ਤੋਂ ਮੈਂ ਸਮੁੱਚੀ ਪੰਜਾਬ ਦੀ ਟੀਮ ਨੂੰ ਵਧਾਈ ਦਿੰਦਾ, ਫਰੀਦਕੋਟ ਜ਼ਿਲ੍ਹੇ ਦੀ ਟੀਮ ਨੂੰ ਔਰ ਫਰੀਦਕੋਟ ਸ਼ਹਿਰ ਦੇ ਸਾਰੇ ਵੀਰਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਕ ਨੌਜਵਾਨ ਨੂੰ ਅੱਗੇ ਲਾਇਆ ਤਾਂ ਕਿ ਉਹ ਆਪਣੇ ਨੌਜਵਾਨਾਂ ਨੂੰ ਆਪਣੇ ਨਾਲ ਲੈ ਕੇ ਚੱਲ ਸਕੇ, ਨਵੀਂ ਲੀਡਰਸ਼ਿਪ ਪੈਦਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਨਾਂ ਨੂੰ ਸਰਦਾਰ ਕਰਤਾਰ ਸਿੰਘ ਜੀ, ਸਟੇਟ ਪ੍ਰੈਜ਼ੀਡੈਂਟ ਸਵਰਨਕਾਰ, ਤਾੜੀ ਮਾਰ ਕੇ ਨਾਲ ਸਵਾਗਤ ਕਰੋ। ਇੱਕ ਸਨਮਾਨ ਚਿੰਨ੍ਹ ਛੋਟਾ ਜਿਹਾ ਸਵਰਨਕਾਰ ਸੰਘ ਫਰੀਦਕੋਟ ਵੱਲੋਂ। ਉਸ ਤੋਂ ਬਾਅਦ ਮੇਰੀ ਮੁਰਾਦ ਸਰਦਾਰ ਮੁਖਤਿਆਰ ਸਿੰਘ, ਸਟੇਟ ਜਨਰਲ ਸੈਕਟਰੀ ਸਵਰਨਕਾਰ ਸੰਘ, ਉਹਨਾਂ ਨੂੰ ਮੰਚ ਤੇ ਬੁਲਾਊਂਗਾ।
ਮੈਂ ਕਰਤਾਰ ਸਿੰਘ ਜੌੜਾ, ਸਟੇਟ ਪ੍ਰੈਜ਼ੀਡੈਂਟ, ਪੰਜਾਬ ਸਵਰਨਕਾਰ ਸੰਘ ਰਜਿਸਟਰਡ। ਅੱਜ 1 ਜੁਲਾਈ 2024 ਨੂੰ ਅਸੀਂ ਫਰੀਦਕੋਟ ਸਵਰਨਕਾਰ ਸੰਘ ਦੀ ਚੋਣ ਕਰਾਉਣ ਵਾਸਤੇ ਇੱਥੇ ਸ਼ਾਮਲ ਹੋਏ ਆ। ਸਾਡੇ ਜ਼ਿਲ੍ਹਾ ਪ੍ਰਧਾਨ ਜੀ ਸਰ ਗੁਰਚਰਨ ਸਿੰਘ ਪੱਪੂ ਜੀ ਫਰੀਦਕੋਟ ਤੋਂ, ਜ਼ਿਲ੍ਹਾ ਪ੍ਰਧਾਨ ਜੀ ਹਨ ਫਰੀਦਕੋਟ ਜ਼ਿਲ੍ਹੇ ਦੇ ਅਤੇ ਕੋਟਕਪੂਰਾ ਬਿਲੋਂਗ ਕਰਦੇ ਹਨ, ਉਹ ਵੀ ਇੱਥੇ ਸ਼ਾਮਲ ਹਨ ਅਤੇ ਉਹਨਾਂ ਦੇ ਨਾਲ ਹੀ ਸਾਰੀ ਟੀਮ ਸਾਡੀ ਫਰੀਦਕੋਟ ਦੀ, ਕੋਟਕਪੂਰਾ ਦੀ ਅਤੇ ਹੋਰ ਆਸ-ਪਾਸ ਦੇ ਕਸਬਿਆਂ ਦੇ ਵਿੱਚੋਂ ਸਾਡੇ ਬਹੁਤ ਸਤਿਕਾਰਯੋਗ ਮੈਂਬਰ ਹਾਜ਼ਰ ਆਏ ਹਨ। ਅੱਜ ਜੋ ਭਰਵਾਂ ਇਕੱਠ ਦੇਖਿਆ ਹੈ ਫਰੀਦਕੋਟ ਸਵਰਨਕਾਰ ਸੰਘ ਦਾ, ਉਸ ਨੂੰ ਦੇਖ ਕੇ ਮਨ ਪ੍ਰਸੰਨ ਹੋ ਰਿਹਾ ਹੈ ਕਿ ਕਿਸੇ ਕਿਸਮ ਦਾ ਕੋਈ ਵਿਰੋਧ ਨਹੀਂ ਹੈ, ਕਿਸੇ ਕਿਸਮ ਦਾ ਕੋਈ ਪਾਰਟੀਬਾਜ਼ੀ ਨਹੀਂ ਹੈ। ਬਹੁਤ ਵਧੀਆ ਤਰੀਕੇ ਨਾਲ ਸਰਬਸੰਮਤੀ ਨਾਲ ਗੁਰਪ੍ਰੀਤ ਸਿੰਘ ਖੁਰਮੀ ਜੀ ਨੂੰ ਪ੍ਰਧਾਨ ਬਣਾਇਆ ਗਿਆ ਹੈ। ਬਹੁਤ ਵਧੀਆ ਇਹਨਾਂ ਵੱਲੋਂ ਸਮਾਜ ਦੇ ਵਿੱਚ ਵਰਤਾਵੇ ਰੱਖੇ ਹੋਏ ਆ, ਜਿਸ ਦਾ ਇੱਕ ਵੱਡਾ ਸਬੂਤ ਮਿਲ ਰਿਹਾ ਹੈ ਕਿ ਇੰਨੇ ਭਾਰੀ ਇਕੱਠ ਦੇ ਵਿੱਚ ਸਭ ਨੇ ਸਰਬਸੰਮਤੀ ਨਾਲ ਇਹਨਾਂ ਨੂੰ ਪ੍ਰਧਾਨ ਚੁਣੇ ਜਾਣ ਵਾਸਤੇ ਸਹਿਮਤੀ ਦਿੱਤੀ ਹੈ। ਬਹੁਤ ਵਧੀਆ ਰਿਸਪਾਂਸ ਦਿੱਤਾ ਹੈ। ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ। ਜਿੱਥੇ ਜ਼ਿਲ੍ਹਾ ਸਵਰਨਕਾਰ ਸੰਘ ਅਤੇ ਪੰਜਾਬ ਸਵਰਨਕਾਰ ਸੰਘ ਵੱਲੋਂ ਵਧਾਈ ਦਿੱਤੀ ਜਾ ਰਹੀ ਹੈ, ਉੱਥੇ ਹੀ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਫਰੀਦਕੋਟ ਸਰ ਗੁਰਦੱਤ ਸਿੰਘ ਜੀ, ਸਰ ਗੁਰਦਿੱਤ ਸਿੰਘ ਜੀ ਨੇ ਵੀ ਇਹਨਾਂ ਨੂੰ ਆਸ਼ੀਰਵਾਦ ਦਿੱਤੇ ਹਨ। ਬਹੁਤ ਵਧੀਆ ਸੇਵਾਵਾਂ ਦੀ ਉਮੀਦ ਰੱਖਦੇ ਹਾਂ। ਸਾਡੇ ਨੌਜਵਾਨ ਪ੍ਰਧਾਨ ਜੀ ਬਣੇ ਹਨ ਅਤੇ ਇਹਨਾਂ ਤੇ ਉਮੀਦ ਰੱਖੀ ਹੈ ਕਿ ਬਹੁਤ ਵਧੀਆ ਇਹ ਸਾਰੇ ਸਵਰਨਕਾਰ ਵੀਰਾਂ ਦੀਆਂ ਮੁਸ਼ਕਲਾਂ ਦੇ ਸਮੇਂ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਨਗੇ। ਕਿਸੇ ਕਿਸਮ ਦਾ ਕੋਈ ਕਿਸੇ ਦੀ ਮੁਸ਼ਕਲ ਹੋਵੇ, ਹਰ ਮੁਸ਼ਕਲ ਨੂੰ ਹੱਲ ਕਰਨ ਵਾਸਤੇ, ਚਾਹੇ ਉਹ ਸਮਾਜ ਦੇ ਵਿੱਚ ਹੋਵੇ, ਚਾਹੇ ਪੁਲਿਸ ਡਿਪਾਰਟਮੈਂਟ, ਚਾਹੇ ਟੈਕਸੇਸ਼ਨ ਦੇ ਵਿੱਚ, ਕਿਸੇ ਵੀ ਬ੍ਰਾਂਚ ਦੇ ਵਿੱਚ ਹੋਵੇ, ਹਰ ਜਗ੍ਹਾ ਤੇ ਪੂਰੀ ਕੋਸ਼ਿਸ਼ ਕਰਨਗੇ, ਸਹਿਯੋਗ ਦੇਣਗੇ। ਇਸ ਕਰਕੇ ਅਸੀਂ ਇਹਨਾਂ ਨੂੰ ਵਧਾਈ ਦਿੰਦੇ ਹਾਂ ਅਤੇ ਇਹਨਾਂ ਨੂੰ ਸਰਬਸੰਮਤੀ ਨਾਲ ਪ੍ਰਧਾਨ ਬਣਾਏ ਜਾਣ ਤੇ ਲੱਖ ਲੱਖ ਵਧਾਈ। ਇਹਨਾਂ ਦੇ ਪਿਤਾ ਜੀ ਵੀ ਸਾਡੇ ਨਾਲ ਹਨ ਅਤੇ ਅਸੀਂ ਇਹਨਾਂ ਨੂੰ ਆਸ਼ੀਰਵਾਦ ਦਿੰਦੇ ਹੋਏ ਕਹਿੰਦੇ ਹਾਂ ਕਿ ਤਨ ਮਨ ਨਾਲ ਅਤੇ ਹੋਨੈਸਟੀ ਨਾਲ ਕੰਮ ਕਰੋ, ਤਾਂ ਕਿ ਸਮਾਜ ਦੇ ਵਿੱਚ 2 ਸਾਲ ਬਾਅਦ ਫਿਰ ਤੁਹਾਨੂੰ ਸਾਰੀ ਸਮਾਜ, ਸਾਰਾ ਸਾਡੀ ਸੰਸਥਾ, ਸਾਰੇ ਮੈਂਬਰ ਇਹ ਕਹਿਣ ਵੀ ਇਹਨਾਂ ਨੂੰ ਹੀ ਪ੍ਰਧਾਨ ਦੁਬਾਰਾ ਬਣਾਇਆ ਜਾਵੇ।
ਚਰਨ ਸਿੰਘ ਪੱਪੂ, ਜ਼ਿਲ੍ਹਾ ਪ੍ਰਧਾਨ ਸਵਰਨਕਾਰ ਸੰਘ 808 898 ਰਜਿਸਟਰਡ, ਮੈਂ ਉਹਨਾਂ ਦਾ ਜ਼ਿਲ੍ਹਾ ਪ੍ਰਧਾਨ ਹਾਂ ਜੀ, ਉਹਨਾਂ ਦਾ ਮੈਂਬਰ ਹਾਂ ਜੀ। ਅਸੀਂ ਅੱਜ ਗੁਰਪ੍ਰੀਤ ਜੀ ਨੂੰ, ਖੁਰਮੀ ਸਾਹਿਬ ਨੂੰ ਫਰੀਦਕੋਟ ਚੋਣਾਂ ਤੋਂ ਕਾਫੀ ਟਾਈਮ ਤੋਂ ਮਤਲਬ ਕਿ ਵੀ ਸੰਘਰਸ਼ ਚੱਲ ਰਿਹਾ ਸੀਗਾ ਚੋਣਾਂ ਦਾ ਵੀ, ਜਿਹੜੇ ਪਹਿਲੇ ਪ੍ਰਧਾਨ ਤੋਂ ਇਹ ਸਾਰਾ ਸ਼ਹਿਰ ਖਫਾ ਸੀ ਤੇ ਹੁਣ ਅਸੀਂ ਉਹਨਾਂ ਨੂੰ ਬਹੁਤ ਹੀ ਮਾਣ ਸਤਿਕਾਰ ਨਾਲ ਅਸੀਂ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਜੋ ਉਹਨਾਂ ਦੇ ਮਨ ਦੇ ਵਿੱਚ ਆਈ, ਉਹਨਾਂ ਨੇ ਸਾਨੂੰ ਆਪਦੀ ਮਤਲਬ ਕਿ ਵੀ ਰਾਹ ਬਦਲ ਕੇ ਦੂਸਰੇ ਪਾਸੇ ਚਲੇ ਗਏ। ਚਾਹੁੰਦੇ ਏਕਤਾ ਸੀ, ਪਰ ਆਪ ਹੀ ਵਿੱਚੋਂ ਉਹ ਰਸਤਾ ਬਦਲ ਗਏ। ਚਲੋ, ਅਸੀਂ ਉਹਨਾਂ ਨੂੰ ਕੋਈ ਜ਼ਿਆਦਾ ਨਹੀਂ ਕਹਿੰਦੇ ਕਿ ਹੋਇਆ। ਅਸੀਂ ਹੁਣ ਇਹ ਕਹਾਂਗੇ ਵੀ ਅਸੀਂ ਅੱਜ ਗੁਰਪ੍ਰੀਤ ਸਿੰਘ ਨੂੰ, ਖੁਰਮੀ ਸਾਹਿਬ ਨੂੰ ਪ੍ਰਧਾਨ ਬਣਾਉਣ ਵਾਸਤੇ ਅਸੀਂ ਆਏ ਸੀ ਤੇ ਸਾਰਿਆਂ ਦਾ ਇਕੱਠ ਵੇਖ ਕੇ, ਸਾਰਿਆਂ ਦੀ ਏਕਤਾ ਵੇਖ ਕੇ ਸਾਨੂੰ ਮਨ ਨੂੰ ਬਹੁਤ ਖੁਸ਼ੀ ਹੋਈ ਹੈ। ਸਾਡੇ ਸਾਰਿਆਂ ਦੇ ਪਰਿਵਾਰ ਨੂੰ ਮਤਲਬ ਵੀ ਸਵਰਨਕਾਰ ਸੰਘ ਫਰੀਦਕੋਟ ਤੇ ਕੋਟਕਪੂਰਾ ਮੇਰੇ ਕਹਿਣ ਤੇ ਸਟੇਟ ਪ੍ਰਧਾਨ ਸਾਹਿਬ ਕਰਤਾਰ ਸਿੰਘ ਜੋੜਾ ਸਾਹਿਬ ਨੇ ਟਾਈਮ ਕੱਢਿਆ, ਮੈਂ ਉਹਨਾਂ ਦਾ ਅਤੀ ਧੰਨਵਾਦੀ ਹਾਂ।
ਸਾਰੇ ਭਰਾਵਾਂ ਦਾ ਪਿਆਰ ਹੈ, ਜੋ ਪ੍ਰਧਾਨ ਸਾਹਿਬ ਨੇ ਡਿਊਟੀ ਲਾਈ ਹੈ, ਉਹਦੇ 'ਚ ਅਸੀਂ ਤਨੋਂ ਮਨੋਂ ਇਹ ਡਿਊਟੀ ਨਿਭਾਵਾਂਗੇ ਤੇ ਮੈਂ ਇਹਨਾਂ ਦੀਆਂ ਆਸਾਂ ਉਮੀਦਾਂ ਤੇ ਖਰਾ ਉਤਰੂੰਗਾ ਤੇ ਆਉਂਦੇ ਟਾਈਮ 'ਚ ਦੁਬਾਰਾ ਇਲੈਕਸ਼ਨ ਹੋਣਗੇ ਤਾਂ ਪ੍ਰਧਾਨ ਸਾਹਿਬ ਜਿਵੇਂ ਚਾਹੁੰਦੇ ਹੈ ਕਿ ਸਾਰੇ ਸਵਰਨਕਾਰ ਸੰਘ ਆਪ ਪ੍ਰਧਾਨ ਚੁਣਨਗੇ ਤੇ ਜੋ ਇਹਨਾਂ ਦਾ ਆਸ਼ੀਰਵਾਦ ਸਦਕਾ ਕਿ ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਇੱਥੋਂ ਮੈਨੂੰ ਮੌਕਾ ਦਿੱਤਾ ਫਰੀਦਕੋਟ ਤੋਂ ਤੇ ਬਹੁਤ ਬਹੁਤ ਧੰਨਵਾਦ। ਪ੍ਰਧਾਨ ਸਾਹਿਬ, ਪੰਜਾਬ ਪ੍ਰਧਾਨ ਸਾਹਿਬ ਆਏ ਆ, ਇਹਨਾਂ ਦਾ ਬਹੁਤ ਧੰਨਵਾਦ। ਇਹਨਾਂ ਦੇ ਬਹੁਤ ਰੁਝੇਵੇਂ ਸੀ, ਕੀਮਤੀ ਸਮਾਂ ਕੱਢ ਕੇ ਆਏ ਆ, ਇਹਨਾਂ ਦੇ ਬਹੁਤ ਅਸੀਂ ਰਿਣੀ ਆ। ਧੰਨਵਾਦ।
ਧੰਨਵਾਦ। Thank you. ਸਾਰੇ ਨਾ ਆਪਣੇ ਸਵਰਨਕਾਰ ਸੰਘ ਦਾ ਧੰਨਵਾਦ। ਤੇ ਨੰਬਰ 2, ਜੋ ਬੱਚੇ ਦੀ ਡਿਊਟੀ ਲਾਈ ਹੈ, ਉਹ ਇਹਨਾਂ ਸਦਕਾ ਜੋ ਇਹਨਾਂ ਨੇ ਕੋਈ ਡਿਊਟੀ ਲਾਈ, ਉਹ ਪੂਰੀ ਕਰਨਗੇ। ਤੇ ਜੋ ਠੀਕ ਹੈ, ਧੰਨਵਾਦ ਤੁਹਾਡਾ।